ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਮਸ਼ੀਨ ਬਾਰੇ, ਸਿਲਾਈ ਮਸ਼ੀਨ ਬਾਰੇ। ਜਿਵੇਂ ਕਿ ਕਈ ਵਾਰ ਬਹੁਤ ਜ਼ਿਆਦਾ ਭਾਰੀ ਚੱਲਣ ਲੱਗ ਜਾਂਦੀ ਸਿਲਾਈ ਮਸ਼ੀਨ ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ ਜਦੋਂ ਆਪਾਂ ਨੇ ਸਿਲਾਈ ਮਸ਼ੀਨ ਤੇ ਕੰਮ ਕਰਨਾ ਹੁੰਦਾ। ਤੇ ਜਦੋਂ ਭਾਰੀ ਮਸ਼ੀਨ ਚੱਲਦੀ ਹੈ ਤਾਂ ਫਿਰ ਇਦੋਂ ਵੀ ਜ਼ਿਆਦਾ ਔਖਾ ਹੋ ਜਾਂਦਾ। ਤੇ ਇਹਦੇ ਲਈ ਆਪਾਂ ਨੂੰ ਜਾਂ ਤਾਂ ਬਾਜ਼ਾਰ ਜਾਣਾ ਪੈਂਦਾ ਜੀ ਮਸ਼ੀਨ ਠੀਕ ਕਰਾਉਣ, ਤੇ ਨਾਲੇ ਜੀ ਆਪਣਾ ਭਕਾਈ ਹੁੰਦੀ ਹੈ ਜੀ, ਲੈ ਕੇ ਜਾਣੀ ਪੈਂਦੀ ਮਸ਼ੀਨ, ਨਾਲੇ ਫਿਰ ਲੈ ਕੇ ਆਉਣੀ ਪੈਂਦੀ ਹੈ, ਤੇ ਨਾਲੇ ਜਿਹੜੇ ਪੈਸੇ ਲੱਗਦੇ ਆ ਜੀ ਉਹ ਵੱਖਰੇ। ਤੇ ਇਹਦੇ ਲਈ ਆਪਾਂ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਾਂਗੇ ਜੀ, ਤੇ ਮਸ਼ੀਨ ਆਪਾਂ ਆਪਣੇ ਘਰ 'ਚ ਹੀ ਵਧੀਆ ਬਿਲਕੁਲ ਠੀਕ ਕਰ ਸਕਦੇ ਹਾਂ ਜੀ। ਬਿਲਕੁਲ ਹਲਕੀ ਚੱਲਣ ਲੱਗ ਜੂਗੀ, 2 ਮਿੰਟਾਂ ਦਾ ਹੀ ਕੰਮ ਹੁੰਦਾ ਇਹਦਾ। ਤੇ ਨਾਲੇ ਤਾਂ ਜੀ ਮਿਸਤਰੀ ਇੰਨੇ ਇੰਨੇ ਪੈਸੇ ਲੈ ਲੈਂਦੇ ਹੈਗੇ ਰਿਪੇਅਰ ਵਾਲੇ, ਤੇ ਨਾਲੇ ਆਪਾਂ ਨੂੰ ਟਾਈਮ ਵੇਸਟ ਹੁੰਦਾ ਜੀ ਆਪਣਾ, ਲੈ ਕੇ ਜਾਣੀ ਪੈਂਦੀ ਮਸ਼ੀਨ, ਫਿਰ ਲੈ ਕੇ ਆਉਣੀ ਪੈਂਦੀ ਹੈ। ਤੇ ਇਹਦੇ ਲਈ ਜੀ ਥੋੜਾ ਜਿਹਾ ਕੰਮ ਹੁੰਦਾ ਸਿਰਫ, ਤੇ ਉਹ ਆਪਾਂ ਤੁਹਾਨੂੰ ਦੱਸਣ ਲੱਗੇ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲੱਗੇ ਆਂਗੇ ਜਿਵੇਂ ਕਿ ਇਹ ਵਾਲਾ ਨਟ ਹੁੰਦਾ, ਆਹ ਵਾਲਾ ਨਟ ਹੁੰਦਾ ਜਿਹੜਾ, ਤੇ ਇਹਨੂੰ ਆਪਾਂ ਖੋਲ ਲੈਣਾ ਜੀ। ਮਸ਼ੀਨ ਨਾ ਬਿਲਕੁਲ ਹਲਕੀ ਚੱਲਣ ਲੱਗ ਜੂਗੀ, ਸਿਰਫ 2 ਮਿੰਟਾਂ 'ਚ ਹੀ ਆਪਾਂ ਇਹਨੂੰ ਠੀਕ ਕਰ ਲਾਂਗੇ। ਤੇ ਇਹਨੂੰ ਆਪਾਂ ਨੇ ਨਟ ਨੇ ਖੋਲ ਲੈਣਾਗਾ ਇੱਕ ਵਾਰ। ਤੇ ਇਹਦੇ ਲਈ ਜੀ ਆਹ ਇੱਕ ਨਟ ਹੈਗਾ, ਇਹ ਵੇਖੋ ਆਪਾਂ ਮਸ਼ੀਨ ਖੋਲ ਲਈ ਹੁਣ। ਤੇ ਇੱਥੇ ਇੱਕ ਨਟ ਹੁੰਦਾ ਜੀ, ਕਈ ਮਸ਼ੀਨਾਂ ਤੇ ਕਿਵੇਂ ਹੁੰਦਾ, ਕਈ ਮਸ਼ੀਨਾਂ ਤੇ ਕਿਵੇਂ ਹੁੰਦਾਗਾ। ਤੇ ਇੱਥੇ ਇਹ ਦਿਖ ਰਿਹਾ ਜੀ, ਆਹ ਸੀਗਾ ਆਹ ਵਾਲਾ ਨਟ, ਇਹ ਦਿਖ ਰਿਹਾ ਹੋਊਗਾ ਤੁਹਾਨੂੰ, ਕਲੋਜ਼ ਤੋਂ ਦਿਖਾ ਦਿੰਨੀ ਆ ਤੁਹਾਨੂੰ ਬਿਲਕੁਲ। ਆਹ ਸੀਗਾ, ਆਹ ਵਾਲਾ ਨਟ ਆ ਜੀ। ਤੇ ਇਹਨੂੰ ਨਾ ਤੁਸੀਂ ਥੋੜਾ ਜਿਹਾ ਲੂਜ਼ ਕਰ ਲੈਣਾ ਹੁੰਦਾ, ਇੱਕ ਦੋ ਚੂੜੀਆਂ ਇਧਰ ਐਂ ਘੁਮਾ ਕੇ ਇਹਨੂੰ, ਤੇ ਇੱਕ ਦੋ ਚੂੜੀਆਂ ਤੁਸੀਂ ਇਹਦੀਆਂ ਲੂਜ਼ ਕਰ ਲੈਣੀਆਂ, ਤੇ ਮਸ਼ੀਨ ਆਪਣੇ ਆਪ ਹੀ ਆਟੋਮੈਟਿਕ ਹੀ ਤੇ ਬਿਲਕੁਲ ਰੈਲੀ ਚੱਲਣ ਲੱਗ ਜੂਗੀ ਹਲਕੀ। ਤੇ ਇਹ ਜੀ ਬਹੁਤ ਵਧੀਆ ਤਰੀਕਾ ਹੈ, ਜਦੋਂ ਆਪਾਂ ਬਾਜ਼ਾਰ ਜਾਂਦੇ ਹਾਂ ਬਹੁਤ ਟਾਈਮ ਵੀ ਵੇਸਟ ਹੁੰਦਾ ਤੇ ਪੈਸੇ ਵੀ ਲੱਗਦੇ ਆਪਣੇ, ਤੇ ਕੰਮ ਸਿਰਫ ਆਪਣਾ 1 ਸਕਿੰਟ ਦਾ ਹੀ ਹੁੰਦਾ ਇਹ। ਤੇ ਇਹਦੇ ਕਾਰਨ ਹੀ ਇਹ ਮਸ਼ੀਨ ਜਾਮ ਹੋ ਜਾਂਦੀ ਹੁੰਦੀ ਹੈ। ਤੇ ਇਹਨੂੰ ਤੁਸੀਂ ਥੋੜਾ ਜਿਹਾ ਬਸ ਇੱਕ ਦੋ ਚੂੜੀਆਂ ਇਹਦੀਆਂ ਲੂਜ਼ ਕਰ ਲੈਣੀਆਂ ਪੇਚਕਸ ਨਾਲ, ਤੇ ਇੰਨੇ ਨਾਲ ਹੀ ਮਸ਼ੀਨ ਤੁਹਾਡੀ ਬਿਲਕੁਲ ਰੈਲੀ ਚੱਲਣ ਲੱਗ ਜਾਂਦੀ ਹੁੰਦੀ ਹੈ ਜੀ, ਬਿਲਕੁਲ ਹਲਕੀ ਚੱਲਣ ਲੱਗ ਜੂਗੀ ਮਸ਼ੀਨ ਤੁਹਾਡੀ। ਤੇ ਇਹੀ ਤਰੀਕਾ ਜੀ ਇਹਦਾ।
ਤੇ ਬਹੁਤ ਵਧੀਆ ਤਰੀਕਾ ਗਾ ਜੀ ਇਹ। ਤੇ ਬਾਕੀ ਇਹਨੂੰ ਇੱਕ ਵਾਰ ਜੀ ਤੇਲ ਜ਼ਰੂਰ ਦੇ ਲੈਣਾ ਮਸ਼ੀਨ ਨੂੰ। ਜਦੋਂ ਆਪਾਂ ਕਾਫੀ ਟਾਈਮ ਬਾਅਦ ਚਲਾਉਂਦੇ ਆ ਤਾਂ ਇਹ ਮਸ਼ੀਨ 'ਚ ਕਈ ਵਾਰ ਗਰਦਾ ਮਿੱਟੀ ਵੀ ਜੰਮ ਜਾਂਦਾ ਗਾ। ਇੱਕ ਵਾਰ ਸਾਫ਼ ਕਰਕੇ ਮਸ਼ੀਨ ਨੂੰ ਸਾਰੀ ਨੂੰ ਤੇ ਇਹਦੇ ਸਾਰੇ ਨਟਾਂ ਨੂੰ ਤੇਲ ਵਗੈਰਾ ਦੇ ਕੇ ਨਾ ਮਸ਼ੀਨ ਵਾਲਾ, ਤੇ ਇੱਕ ਵਾਰ ਧੁੱਪੇ ਜ਼ਰੂਰ ਰੱਖ ਦੇਣਾ ਜੀ ਮਸ਼ੀਨ ਨੂੰ, ਤੇ ਅੱਧੇ ਕੁ ਘੰਟੇ ਵਾਸਤੇ ਤੇ ਧੁੱਪ 'ਚ ਜ਼ਰੂਰ ਰੱਖ ਦੇਣਾ ਤੇਲ ਦੇ ਕੇ ਮਸ਼ੀਨ ਨੂੰ। ਤੇ ਮਸ਼ੀਨ ਤੁਹਾਡੀ ਬਿਲਕੁਲ ਹਲਕੀ ਚੱਲਣ ਲੱਗ ਜੂਗੀ ਜੀ ਰੈਲੀ, ਤੇ ਬਿਲਕੁਲ ਹੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਬਾਹਰ, ਤੇ ਘਰ 'ਚ ਹੀ ਤੁਸੀਂ ਮਿੰਟਾਂ 'ਚ ਦੀ ਇਹ ਠੀਕ ਕਰ ਸਕਦੇ ਹੋਗੇ। ਮਸ਼ੀਨ ਨੂੰ ਬਿਲਕੁਲ ਹਲਕਾ ਚਲਾ ਸਕਦੇ ਆ, ਇਹ ਰੈਲੀ ਕਰ ਸਕਦੇ ਆ ਮਸ਼ੀਨ ਨੂੰ ਠੀਕ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਵਧੀਆ ਲੱਗੀ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਮਿਲਦੀ ਹੈ ਕਿਸੇ ਹੋਰ ਵਧੀਆ ਜੀ ਵੀਡੀਓ ਨਾਲ।